ਤੇ ਕਰਨ ਔਜਲਾ ਬਾਈ ਜੀ ਦਾ ਮੈਂ ਦਿਲੋਂ ਧੰਨਵਾਦ ਕਰਦਾ, ਜਿਨ੍ਹਾਂ ਨੇ ਮੈਨੂੰ 9 ਲੱਖ ਦੇ ਕੇ ਮੇਰੇ ਸਿਰ ਤੋਂ ਜਿਹੜੀ ਛੱਤ ਚਲੀ ਜਾਣੀ ਸੀ ਉਹ ਬਚਾ। ਇਹ ਨੌਕਰੀ ਦੇ ਹੱਕਦਾਰ ਰਿਐਲਿਟੀ 'ਚ ਸਾਰੇ ਮੀਡੀਆ ਪਰਸਨ ਤੇ ਹਰ ਉਹ ਸ਼ਖਸ ਹੈ ਜਿਹਨੇ ਮੇਰੀ ਮਦਦ ਕੀਤੀ ਕਿ ਜਦ ਤੱਕ ਮੈਂ ਹੈਗਾ, ਜਦ ਤੱਕ ਤੈਨੂੰ ਬੈਠ ਕੇ ਖਿਲਾਊਂਗਾ। ਬਟ ਅੱਜ 31 ਸਾਲ ਤੱਕ ਉਹਨਾਂ ਨੇ ਮੇਰੀ ਸੇਵਾ ਕਰੀ ਔਰ ਅੱਜ ਮੇਰੇ 'ਚ ਉਹ ਹੈ ਨਹੀਂ। ਸੁਪਨਾ ਇਹ ਹੈ ਕਿ ਇੱਕ ਮੈਂ ਮੁਹਿੰਮ ਚਲਾਣੀ ਹੈ, ਨਸ਼ਾ ਛੁਡਾਓ ਪੰਜਾਬ ਬਚਾਓ।
The summer news ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਮੈਂ ਦੀਪਕ ਕਤਿਆਲ ਸਵਾਗਤ ਕਰਦਾ। ਅੱਜ ਤੁਹਾਨੂੰ ਇੱਕ ਅਜਿਹੇ ਸ਼ਖਸ ਦੇ ਨਾਲ ਮਿਲਵਾਉਣ ਜਾ ਰਹੇ ਹਾਂ ਜਿਸ ਨੇ 18 ਕੰਟਰੀਆਂ ਦੇ ਵਿੱਚ ਪੈਰਾ ਕਰਾਟੇ ਦੇ ਵਿੱਚ ਮੈਡਲ ਜਿੱਤ ਕੇ ਭਾਰਤ ਦੇਸ਼ ਦੀ ਝੋਲੀ ਦੇ ਵਿੱਚ ਪਾਏ, ਪਰ ਉਹ ਸ਼ਖਸ ਜਿਹੜਾ ਹੈ ਰੋਟੀ ਤੋਂ ਮਜਬੂਰ ਤੇ ਨੌਕਰੀ ਉਹਨੂੰ ਨਹੀਂ ਮਿਲ ਰਹੀ ਸੀ ਤੇ ਉਹਦੇ ਨਾਲ ਗੱਲਬਾਤ ਕਰਦੇ ਹਾਂ। ਅੱਜ ਇੱਥੇ ਮਿੰਨੀ ਸਕੱਤਰੇਤ ਦੇ ਵਿੱਚ ਪਹੁੰਚਿਆ, ਜਿਸ ਦੀ ਮਦਦ ਕੀਤੀ ਗਈ ਕਰਨ ਔਜਲਾ ਦੇ ਵੱਲੋਂ, ਉਸ ਦਾ ਕਰਜ਼ਾ ਉਤਾਰਿਆ ਗਿਆ ਤੇ ਅੱਜ ਆਊਟਸੋਰਸ ਦੇ ਉੱਤੇ ਹੀ ਜੇਕਰ ਉਹਨੂੰ ਨੌਕਰੀ ਮਿਲੀ ਹੈ ਤਾਂ ਧੰਨਵਾਦ ਕਰਨ ਦੇ ਲਈ ਪਹੁੰਚੇ ਨੇ। ਕੁਮਾਰ ਗੌਰਵ ਸੱਚਾ ਯਾਦਵ ਮੌਜੂਦ ਨੇ। ਸਰ, ਕੀ ਕਹਿਣਾ ਚਾਹੋਗੇ, ਅੱਜ ਨੌਕਰੀ ਮਿਲੀ ਹੈ, ਚਾਹੇ ਆਊਟਸੋਰਸ ਤੇ ਮਿਲੀ ਹੈ?
ਇਹ ਪੰਜਾਬ ਦਾ ਉਹ ਨੌਜਵਾਨ ਹੈ ਜਿਨੇ 18 ਗੋਲਡ ਮੈਡਲ ਜਿੱਤ ਕੇ ਨਾ ਕੇਵਲ ਪੰਜਾਬ ਦਾ ਬਲਕਿ ਹਿੰਦੁਸਤਾਨ ਦਾ ਨਾਮ ਰੌਸ਼ਨ ਕੀਤਾ ਵਾ। ਅੱਜ ਜੋ ਨੌਕਰੀ ਇਹਨੂੰ ਮਿਲੀ, ਇਹਦਾ ਹੱਕ ਸੀ ਦੋਸਤ, ਇਹ ਪੰਜਾਬ ਦੇ ਹਰ ਖਿਡਾਰੀ ਦਾ ਹੱਕ ਹੈ। ਸੋ ਉਸੇ ਤਰੀਕੇ ਅੱਜ ਤਰੁਣ ਨੂੰ ਉਹਦਾ ਹੱਕ ਮਿਲਿਆ, ਬਹੁਤ ਜੱਦੋ-ਜਹਿਦ ਨਾਲ ਮਿਲਿਆ, ਲੇਕਿਨ ਚਲੋ ਕੋਈ ਗੱਲ ਨਹੀਂ, ਮਿਲਿਆ। ਦੇਖੋ, ਮੈਂ ਕਾਫੀ ਸਾਲਾਂ ਤੋਂ ਤਰੁਣ ਨੂੰ ਜਾਣਦਾ ਸੀ, ਮੈਂ ਇਹਦਾ ਦਰਦ ਦੇਖ ਰਿਹਾ ਸੀਗਾ ਕੀ ਹਾਲਾਤ ਹੈ ਕਿ ਖੰਨੇ ਦੀ ਸਬਜ਼ੀ ਮੰਡੀ 'ਚ ਰੇਹੜੀ ਲਗਾਉਣ ਵਾਲਾ ਇੱਕ ਨੌਜਵਾਨ, ਲੇਕਿਨ ਹਿੰਮਤ ਨਹੀਂ ਹਾਰਦਾ ਸੀ। ਬੜਾ ਆਸਾਨ ਹੁੰਦਾ ਕਹਿਣਾ, ਲੇਕਿਨ ਸੋਚ ਕੇ ਦੇਖੋ, ਰੁਪਈਆ ਰੁਪਈਆ ਜੋੜ ਕੇ ਸਬਜ਼ੀ ਦੀ ਰੇਹੜੀ ਲਗਾ ਕੇ ਰੁਪਈਆ ਰੁਪਈਆ ਇਕੱਠਾ ਕਰਨਾ ਆਪਣੀ ਡਾਈਟ ਵਾਸਤੇ, ਫਿਰ ਰੁਪਈਆ ਰੁਪਈਆ ਇਕੱਠਾ ਕਰਨਾ ਜਹਾਜ਼ ਦੀ ਟਿਕਟ ਵਾਸਤੇ, ਫੋਰਨ ਜਾਣਾ, ਉੱਥੇ ਰਹਿਣ ਦਾ ਖਰਚਾ, ਠੀਕ ਹੈ। ਔਰ ਸੋਚ ਕੇ ਦੇਖੋ, ਲੱਖਾਂ ਰੁਪਏ ਜੋ ਖਰਚਾ ਆਉਂਦਾ, ਉਹ ਚੀਜ਼ਾਂ ਸਭ ਸਰਕਾਰਾਂ ਨੂੰ ਦੇਣੀਆਂ ਚਾਹੀਦੀਆਂ। ਅਜਿਹੇ ਜਿੰਨੇ ਵੀ ਪੰਜਾਬ ਦੇ ਲੱਖਾਂ ਨੌਜਵਾਨ ਹੈ ਜਿਹੜੇ ਪੰਜਾਬ ਦਾ ਨਾਮ ਰੋਸ਼ਨ ਕਰਨਾ ਚਾਹੁੰਦੇ ਹੈ, ਲੇਕਿਨ ਉਹਨਾਂ ਕੋਲ ਸੋਰਸਿਸ ਨਹੀਂ ਹੈ। ਉਹ ਲਾਇਕ ਹੈ, ਉਹ ਕਾਬਲ ਹੈ ਲੱਖਾਂ। ਸੋ ਸਰਕਾਰਾਂ ਉਹਨਾਂ ਵੱਲ ਧਿਆਨ ਦੇਣ, ਪਹਿਲਾਂ ਤਾਂ ਮੈਂ ਇਹ ਚਾਹਾਂਗਾ। ਫਿਰ ਤਰੁਣ ਨੂੰ ਜਿਹੜੀ ਅੱਜ ਨੌਕਰੀ ਮਿਲੀ ਹੈ, ਆਊਟਸੋਰਸ ਤੇ ਮਿਲੀ ਹੈ, ਪੱਕੀ ਹਾਲੇ ਨਹੀਂ ਮਿਲੀ। 13,500 ਚ ਨਗਰ ਨਿਗਮ ਕਾਰਪੋਰੇਸ਼ਨ ਦੇ ਵਿੱਚ ਕਲਰਕ ਦੀ ਨੌਕਰੀ ਦਿੱਤੀ ਗਈ ਹੈ। ਅੱਜ ਸ਼ਾਮ ਨੂੰ ਐਮਐਲਏ ਸਾਹਿਬ ਨੇ ਚਿੱਠੀ ਵੀ ਇਹਦੇ ਹਵਾਲੇ ਕਰਨੀ ਹੈ, ਕੱਲ੍ਹ ਇਹਨੂੰ ਜੁਆਇਨਿੰਗ ਕਰਾ ਦਿੱਤੀ ਗਈ ਹੋਈ ਹੈਗੀ ਹੈ। ਸੋ ਮੈਂ ਧੰਨਵਾਦ ਕਰਨਾ ਚਾਹੂੰਗਾ ਭਗਵੰਤ ਮਾਨ ਸਾਹਿਬ ਦਾ, ਮੀਤ ਹਾਇਰ ਸਾਹਿਬ ਦਾ, ਡੀਸੀ ਏਡੀਸੀ ਸਾਹਿਬ ਦਾ। ਜੇ ਜਾਣੇ ਅਣਜਾਣੇ ਕਿਸੇ ਨੂੰ ਵੀ ਮੇਰੇ ਕੋਈ ਅਲਫਾਜ਼ ਗਲਤ ਲੱਗੇ ਹੋਣ ਤਾਂ ਉਹ ਦਰਦ ਨਹੀਂ ਸੀ, ਉਹ ਦਰਦ ਸੀ ਦੋਸਤ, ਉਹ ਦਰਦ ਸੀ, ਉਹ ਦਰਦ ਸੀ ਤਰੁਣ ਵਰਗੇ ਲੱਖਾਂ ਨੌਜਵਾਨਾਂ ਲਈ, ਪੰਜਾਬ ਦੇ ਉਹਨਾਂ ਖਿਡਾਰੀਆਂ ਲਈ ਜਿਨ੍ਹਾਂ ਨੇ ਪੰਜਾਬ ਲਈ, ਹਿੰਦੁਸਤਾਨ ਲਈ ਕੁਝ ਕਰਕੇ ਦਿਖਾਇਆ। ਮੈਂ ਫੇਰ ਕਹਾਂਗਾ ਨੌਜਵਾਨਾਂ ਨੂੰ ਕਿ ਨਸ਼ੇ ਨੂੰ ਤਿਆਗ ਦਿਓ ਦੋਸਤ, ਔਰ ਤਰੁਣ ਦੀ ਤਰ੍ਹਾਂ ਮਿਸਾਲ ਬਣ ਕੇ ਦਿਖਾਓ, ਕੁਝ ਕਰਕੇ ਦਿਖਾਓ। ਇਹ ਵਕਤ ਹੈ, ਇਹ ਜਵਾਨੀ ਬਾਰ-ਬਾਰ ਨਹੀਂ ਮਿਲਣੀ। ਸੋ ਅੱਜ ਗਰਵ ਹੈ, ਮੈਂ ਫੇਰ ਹੀ ਕਹਾਂਗਾ, ਔਰ ਇਹ ਜਿੱਤ ਮੈਂ ਫੇਰ ਕਹਾਂਗਾ ਕਿ ਜਿੰਨੇ ਵੀ ਵੀਰ ਮੇਰੇ ਤਰੁਣ ਦੇ ਨਾਲ ਜਿਨ੍ਹਾਂ ਨੇ ਸਾਥ ਦਿੱਤਾ, ਮੈਂ ਉਹਨਾਂ ਦਾ ਧੰਨਵਾਦ ਕਰਨਾ ਚਾਹੂੰਗਾ। ਔਰ ਇਹਦਾ ਜਿੱਤ ਦਾ ਸਾਰਾ ਸਿਹਰਾ ਮੈਂ ਆਪਣੇ ਪੰਜਾਬ ਦੇ, ਲੁਧਿਆਣੇ ਦੇ, ਖੰਨੇ ਦੇ, ਸਾਰੇ ਦੇਸ਼ ਦੇ ਮੀਡੀਆ ਦੇ ਸਿਰ ਮੈਂ ਸਿਹਰਾ ਬੰਨਣਾ ਚਾਹੂੰਗਾ, ਕਿਉਂਕਿ media fourth leg of democracy ਹੈ। ਮੀਡੀਆ ਹੈ ਤਾਂ ਪ੍ਰਜਾਤੰਤਰ ਜਿੰਦਾ ਹੈ। ਸੋ ਮੀਡੀਆ ਨੂੰ ਸਲਾਮ ਹੈ, ਮੀਡੀਆ ਨੂੰ ਸਲਾਮ ਹੈ। ਕੌਣ ਕਹਿੰਦਾ ਹੈ ਕਿ ਜੇ ਮੁੱਦਾ ਚੱਕੋ, ਕੌਣ ਕਹਿੰਦਾ ਹੈ ਕਿ ਜੇ ਆਵਾਜ਼ ਚੱਕੋ ਤਾਂ ਸੁਣੀ ਨਹੀਂ ਜਾਂਦੀ? ਸੱਚਾਈ ਔਰ ਅੱਛਾਈ ਹੋਣੀ ਚਾਹੀਦੀ, ਉਹਦੇ ਵਿੱਚ ਆਵਾਜ਼ ਜ਼ਰੂਰ ਸੁਣੀ ਜਾਂਦੀ ਹੈ। ਮੈਂ ਫੇਰ ਕਹਾਂਗਾ, ਮੀਡੀਆ ਜ਼ਿੰਦਾਬਾਦ, ਪੰਜਾਬ ਜ਼ਿੰਦਾਬਾਦ, ਹਿੰਦੁਸਤਾਨ ਜ਼ਿੰਦਾਬਾਦ ਤੇ ਇਹੋ ਜਿਹੇ ਖਿਡਾਰੀ ਜ਼ਿੰਦਾਬਾਦ।
ਗੌਰਵ ਜੀ, ਬੂਟ ਪਾਲਸ਼ਾਂ ਕਿਉਂ ਕਰਨੀਆਂ ਪਈਆਂ?
ਦੋਸਤ, ਬੂਟ ਪਾਲਸ਼ਾਂ ਇੱਕ ਕਟਾਕਸ਼ ਕੀਤਾ ਸੀਗਾ ਕਿ ਕਿਸੇ ਤਰੀਕੇ ਉਹ ਕਹਿੰਦੇ ਨਾ ਕਿ ਜਦ ਤੱਕ ਬੱਚਾ ਰੋਂਦਾ ਨਹੀਂ ਹੈ, ਮਾਂ ਵੀ ਦੁੱਧ ਨਹੀਂ ਦਿੰਦੀ ਹੈ ਨਾ। ਸੋ ਇਹ ਕਟਾਕਸ਼ ਕੀਤਾ ਗਿਆ ਸੀਗਾ ਕਿ ਸਾਡਾ ਪ੍ਰਸ਼ਾਸਨ, ਸੁੱਤੀਆਂ ਸਰਕਾਰਾਂ ਸਮਝਣ ਦਰਦ ਨੂੰ ਕਿ ਇੱਕ ਖਿਡਾਰੀ ਇੰਟਰਨੈਸ਼ਨਲ ਹੋ ਕੇ ਵੀ ਬੂਟ ਪਾਲਿਸ਼ ਕਰਨ ਤੇ ਮਜਬੂਰ ਬੈਠ ਗਿਆ। ਯਾਰ, ਕੁਛ ਤਾਂ ਉਹਦਾ ਹੱਕ ਦੇ ਦਈਏ, ਕੁਛ ਤਾਂ ਉਹਦੇ ਵੱਲ ਸੋਚ ਲਈਏ। ਇਹ ਖਿਡਾਰੀ ਲੱਖਾਂ ਨੌਜਵਾਨਾਂ ਦੀ ਇੰਸਪੀਰੇਸ਼ਨ ਹੈ, ਲੱਖਾਂ ਨੌਜਵਾਨਾਂ ਦੀ। ਸੋ ਇੰਸਪੀਰੇਸ਼ਨ ਜਾਇਆ ਨਹੀਂ ਜਾਣੀ ਚਾਹੀਦੀ, ਉਹ ਇੰਸਪੀਰੇਸ਼ਨ ਵਧਣੀ ਚਾਹੀਦੀ ਹੈ। ਇਸ ਕਰਕੇ ਬੂਟ ਪਾਲਿਸ਼ਾਂ ਲਈ ਬੈਠੇ ਸੀ।
ਸੋ ਜਿਵੇਂ ਤੁਸੀਂ ਇਸ ਨੌਜਵਾਨ ਦਾ ਸਾਥ ਦਿੱਤਾ, ਹੋਰ ਵੀ ਨੌਜਵਾਨ ਹੋਣਗੇ ਜੋ ਨੌਕਰੀ ਲਈ ਭਟਕਦੇ ਹੋਣਗੇ, ਉਹਨਾਂ ਦਾ ਵੀ ਸਾਥ ਦਿਓਗੇ?
ਹਰ ਉਹ ਆਦਮੀ, ਹਰ ਉਹ ਯੂਥ, ਹਰ ਉਹ ਯੁਵਾ ਜਿਹਨੇ ਮੇਰੇ ਦੇਸ਼ ਲਈ ਕੁਝ ਕੀਤਾ ਹੋਏਗਾ, ਕਰਕੇ ਦਿਖਾਉਣ ਦਾ ਜਜ਼ਬਾ ਹੋਏਗਾ, ਮੈਂ ਆਪਣੇ ਉਸ ਪੰਜਾਬ ਦੇ ਯੁਵਾ ਵਰਗ ਦੇ ਨਾਲ ਖੜਾ ਦੋਸਤ, ਮੈਂ ਨਾਲ ਖੜਾ ਵਾਂ। ਕਿਉਂ ਨਹੀਂ ਖੜਾਂਗਾ ਯਾਰ? ਸਿਰਫ ਮੈਂ ਹੀ ਨਹੀਂ, ਸਾਨੂੰ ਸਾਰਿਆਂ ਨੂੰ ਖੜਨਾ ਚਾਹੀਦਾ। ਤੁਸੀਂ ਲੋਕ, ਮੈਂ ਤੁਹਾਨੂੰ ਹੀ ਪੁੱਛਾਂ ਕਿ ਤੁਸੀਂ ਜੇ ਪੰਜਾਬ ਦਾ ਕੋਈ ਕਾਬਿਲ ਨੌਜਵਾਨ ਹੋਵੇ ਜਿਹਨੇ ਦੇਸ਼ ਲਈ, ਪੰਜਾਬ ਲਈ ਕੁਝ ਕੀਤਾ ਹੋਵੇ, ਤੁਸੀਂ ਉਹਦਾ ਸਾਥ ਨਹੀਂ ਦਿਓਗੇ? ਦਿਓਗੇ ਨਾ? ਸੋ ਉਹ ਹਰ ਉਸ ਯੁਵਾ ਵਰਗ ਦਾ ਜਿਹਨੇ ਮੇਰੇ ਦੇਸ਼ ਲਈ, ਪੰਜਾਬ ਲਈ ਕੁਝ ਕੀਤਾ ਹੋਵੇ, ਜਿਹਦੇ ਕੋਲ ਸਹੂਲਤਾਂ ਨਾ ਹੋਣ, ਜਿਹਦੇ ਕੋਲ ਕਰੋੜਾਂ ਅਰਬਾਂ ਰੁਪਇਆ ਨਾ ਹੋਵੇ, ਲੇਕਿਨ ਜਜ਼ਬਾ ਹੋਵੇ, ਜਨੂਨ ਹੋਵੇ ਕੁਝ ਕਰਨ ਦਾ, ਮੇਰੇ ਦੇਸ਼ ਦਾ ਨਾਮ ਰੋਸ਼ਨ ਕਰਨ ਦਾ ਜਨੂਨ ਹੋਵੇ, ਉਹਦੇ ਸਾਥ ਜ਼ਰੂਰ ਦੇਣਾ ਚਾਹੀਦਾ। ਮੈਂ ਜ਼ਰੂਰ ਦਿਆਂਗਾ।
ਸੋ ਸਾਡੇ ਨਾਲ ਤਰੁਣ ਸ਼ਰਮਾ ਮੌਜੂਦ ਨੇ। ਤਰੁਣ ਜੀ, ਸਭ ਤੋਂ ਪਹਿਲਾਂ ਤਾਂ ਬਹੁਤ-ਬਹੁਤ ਮੁਬਾਰਕਾਂ, ਤੁਹਾਨੂੰ ਨੌਕਰੀ ਮਿਲੀ ਹੈ।
ਹਾਂ, ਇਹ ਨੌਕਰੀ ਦੇ ਹੱਕਦਾਰ ਰਿਐਲਿਟੀ 'ਚ ਸਾਰੇ ਮੀਡੀਆ ਪਰਸਨ ਤੇ ਹਰ ਉਹ ਸ਼ਖਸ ਹੈ ਜਿਹਨੇ ਮੇਰੀ ਮਦਦ ਕਰੀ ਹੈ। ਸੋ ਸਾਰਾ ਕ੍ਰੈਡਿਟ ਤੁਹਾਨੂੰ ਜਾਂਦਾ ਤੇ ਗੌਰਵ ਭਾਜੀ ਨੂੰ ਜਾਂਦਾ ਤੇ ਇੱਕ ਆਪਣੇ ਈਸ਼ਰ ਬਾਈ ਜੀ ਨੇ ਚੰਡੀਗੜ੍ਹ ਤੋਂ, ਤੇ ਸਾਰੀ ਮਤਲਬ ਮੀਡੀਆ ਦਾ ਦਿਲੋਂ ਧੰਨਵਾਦ ਕਿ ਤੁਸੀਂ ਮੇਰੀ ਆਵਾਜ਼ ਨੂੰ ਇੱਕ ਹੱਕ ਸੱਚ ਦੀ ਆਵਾਜ਼ ਵਿੱਚ ਬੁਲੰਦ ਕੀਤੀ ਤੇ ਅੱਗੇ ਤੱਕ ਲੈ ਕੇ ਗਏ। ਸੋ ਮੈਂ ਦਿਲੋਂ ਧੰਨਵਾਦ ਦਾ ਤੇ ਕਰਨ ਔਜਲਾ ਬਾਈ ਜੀ ਦਾ ਮੈਂ ਦਿਲੋਂ ਧੰਨਵਾਦ ਕਰਦਾ, ਜਿਨ੍ਹਾਂ ਨੇ ਮੈਨੂੰ 9 ਲੱਖ ਦੇ ਕੇ ਮੇਰੇ ਸਿਰ ਤੋਂ ਜਿਹੜੀ ਛੱਤ ਚਲੀ ਜਾਣੀ ਸੀ ਉਹ ਬਚਾਤੀ।
ਸੋ ਤੁਹਾਨੂੰ ਮੈਂ ਸਭ ਤੋਂ ਪਹਿਲਾਂ ਇਹ ਪੁੱਛਣਾ ਚਾਹੂੰਗਾ, ਤੁਹਾਡੀ ਉਮਰ ਕਿੰਨੀ ਹੈ ਤੇ ਪੈਰਾ ਕਰਾਟੇ ਦੇ ਵਿੱਚ ਜਾਣ ਦਾ ਜਜ਼ਬਾ ਕਿਵੇਂ ਮਿਲਿਆ, ਕਿਵੇਂ ਇੱਕ ਉਮੀਦ ਜਾਗੀ ਕਿ ਮੈਂ ਆਹ ਕੰਮ ਕਰਾਂ?
ਮੇਰੀ ਉਮਰ 33 ਸਾਲ ਦੀ ਹੈ ਜੀ ਤੇ ਮੈਂ ਚੱਲ ਫਿਰ ਨਹੀਂ ਸਕਦਾ ਸੀ, ਮੈਂ ਬੋਲ ਨਹੀਂ ਸਕਦਾ ਸੀ। ਤੇ ਮੇਰੇ ਫਾਦਰ ਸਾਹਿਬ ਸਭ ਤੋਂ ਬੜੀ ਮੇਰੇ ਲਈ ਹਿੰਮਤ ਨੇ, ਜਿਨ੍ਹਾਂ ਨੇ ਮੈਨੂੰ ਅੱਜ ਤੱਕ ਇਹ ਮਹਿਸੂਸ ਹੀ ਨਹੀਂ ਹੋਣ ਦਿੱਤਾ। ਸੋ ਮੈਂ ਇਹੀ ਕਹੂੰਗਾ, ਜੇ ਮੈਂ ਮਰ ਕੇ ਵੀ ਪੈਦਾ ਹੋਵਾਂ ਤਾਂ ਉਸੇ ਘਰ ਦੇ ਵਿੱਚੋਂ ਹਾਂ।
ਸੋ ਸਬਜ਼ੀ ਦੀ ਰੇਹੜੀ ਕਿਵੇਂ ਲਗਾਈ, ਕਿਵੇਂ ਸ਼ੁਰੂਆਤ ਹੋਈ, ਸਬਜ਼ੀ ਦੀ ਰੇਹੜੀ ਕਿਉਂ ਲਗਾਣੀ ਪਈ?
ਦੇਖੋ, ਮੈਂ ਇੱਕ ਰਿਐਲਿਟੀ ਦੱਸਦਾ ਕਿ ਮੈਡਲ ਤੇ ਟਰੋਫੀਆਂ ਖਾਣ ਨੂੰ ਨਹੀਂ ਦਿੰਦੇ, ਪਾਪੀ ਪੇਟ ਨੂੰ ਕਮਾ ਕੇ ਹੀ ਰੋਟੀ ਖਾਣੀ ਪੈਣੀ ਹੈ। ਸੋ ਸਰੀਰ ਜਿਵੇਂ ਵੀ ਸੀਗਾ ਠੀਕ ਸੀਗਾ, ਬਟ ਫਾਦਰ ਸਾਹਿਬ ਨੇ ਮੈਨੂੰ ਆਪਣੇ ਨਾਲ ਕੰਮ ਤੇ ਲਾਇਆ ਔਰ ਇਹ ਕਿਹਾ ਕਿ ਜਦ ਤੱਕ ਮੈਂ ਹੈਗਾ, ਜਦ ਤੱਕ ਤੈਨੂੰ ਬੈਠ ਕੇ ਖਿਲਾਊਂਗਾ। ਬਟ ਅੱਜ 31 ਸਾਲ ਤੱਕ ਉਹਨਾਂ ਨੇ ਮੇਰੀ ਸੇਵਾ ਕਰੀ ਔਰ ਅੱਜ ਮੇਰੇ 'ਚ ਉਹ ਹੈ ਨਹੀਂ। ਇਸ ਖੁਸ਼ੀ ਦੇ ਮੌਕੇ ਤੇ ਮੈਂ ਉਹਨਾਂ ਨੂੰ ਮਿਸ ਕਰ ਰਿਹਾ।
ਸੋ ਫੇਮਸ ਸਿੰਗਰ ਕਰਨ ਔਜਲਾ ਨੇ ਤੁਹਾਡਾ ਕਰਜ਼ਾ ਉਤਾਰਿਆ, ਸੋ ਉਹਨਾਂ ਨੂੰ ਕਿਵੇਂ ਪਤਾ ਲੱਗਿਆ ਕਿ ਤੁਹਾਡੇ ਸਿਰ ਕਰਜ਼ਾ ਹੈ ਤੇ ਕਿਵੇਂ ਉਹਨਾਂ ਨੇ ਤੁਹਾਨੂੰ ਕੰਟੈਕਟ ਕੀਤਾ ਤੇ ਤੁਹਾਡਾ ਕਰਜ਼ਾ ਉਤਾਰਿਆ?
ਕੁਝ ਸੋਸ਼ਲ ਮੀਡੀਆ ਥਰੂ ਪਤਾ ਲੱਗਿਆ ਤੇ NRI ਭਰਾਵਾਂ ਨੇ ਉਹਨਾਂ ਨੂੰ ਟੈਗ ਕਰਿਆ ਤੇ ਉਹਦੇ ਥਰੂ ਹੀ ਸਭ ਕੁਝ ਮੁਮਕਿਨ ਹੋਇਆ।
ਸੋ ਲੱਗਦਾ ਉਸ ਤੋਂ ਬਾਅਦ ਜਦੋਂ ਸੋਸ਼ਲ ਮੀਡੀਆ ਤੇ ਵੀਡੀਓਜ਼ ਵਾਇਰਲ ਹੋਈਆਂ, ਤੁਹਾਡਾ ਇੱਕ ਜਿਹੜਾ ਕਰਜ਼ਾ ਉਤਾਰਿਆ ਗਿਆ, ਉਸ ਤੋਂ ਬਾਅਦ ਤੁਸੀਂ ਬੂਟ ਪਾਲਸ਼ਾਂ ਕੀਤੀਆਂ, ਉਸ ਤੋਂ ਬਾਅਦ ਜਿਹੜਾ ਤੁਹਾਨੂੰ ਪ੍ਰਸ਼ਾਸਨ ਜਾਗਿਆ, ਕਿ ਪਹਿਲਾਂ ਨਹੀਂ ਪ੍ਰਸ਼ਾਸਨ ਨੂੰ ਜਾਗ ਜਾਣਾ ਚਾਹੀਦਾ ਸੀ ਤੇ ਤੁਹਾਨੂੰ ਨੌਕਰੀ ਦੇ ਦੇਣੀ ਚਾਹੀਦੀ ਸੀ?
ਸਰ, ਦੇਰ ਆਏ ਦਰੁਸਤ ਆਏ, ਕਹਿੰਦੇ ਆ 12 ਸਾਲ ਬਾਅਦ ਹੀ ਰੋੜੀ ਦੀ ਸੁਣੀ ਜਾਂਦੀ ਆ। ਮੈਨੂੰ ਤਾਂ 27 ਹੋ ਗਏ ਸੀ, ਮੈਨੂੰ ਤਾਂ ਡਬਲ ਹੋ ਗਏ ਸੀਗੇ। ਸੋ ਸ਼ੁਕਰ ਹੈ ਮੇਰੀ ਬਾਂਹ ਤਾਂ ਫੜੀ। ਮੈਂ ਸ਼ੁਕਰੀਆ ਅਦਾ ਕਰਦਾ ਭਗਵੰਤ ਮਾਨ ਸਾਹਿਬ ਦਾ, ਆਪਣੇ ਖੰਨਾ ਦੇ ਪ੍ਰਸ਼ਾਸਨ ਦਾ, MLA ਸਾਹਿਬ ਦਾ, EO ਸਾਹਿਬ ਦਾ, DC ma'am ਦਾ ਤੇ ADC ਸਾਹਿਬ ਦਾ ਕਿ ਉਹਨਾਂ ਨੇ ਮੇਰੇ ਨਿਮਾਣੇ ਨੂੰ ਦੇਖਿਆ ਤੇ ਇਸ ਕਦਰ ਦੇਖਿਆ ਕਿ ਉਹਨਾਂ ਨੂੰ ਦਰਦ ਮਹਿਸੂਸ ਹੋਇਆ ਕਿ ਇੱਕ ਪੰਜਾਬ ਦਾ ਇੰਨਾ ਵਧੀਆ ਖਿਡਾਰੀ ਅੱਜ ਸੜਕਾਂ ਤੇ ਰੁਲ ਰਿਹਾ। ਸੋ ਮੈਂ ਧੰਨਵਾਦ ਕਰਦਾ ਉਹਨਾਂ ਦਾ ਕਿ ਅੱਜ ਉਹਨਾਂ ਨੇ ਮੈਨੂੰ ਚਾਹੇ ਆਊਟਸੋਰਸ ਰਾਹੀਂ ਭਰਤੀ ਕਰਿਆ, ਲੇਕਿਨ ਮੈਨੂੰ ਜੋਬ ਦਿੱਤੀ।
ਸੋ ਅੱਜ ਇਹ ਸੁਪਨਾ ਤਾਂ ਤੁਹਾਡਾ ਪੂਰਾ ਹੋਇਆ, ਹੋਰ ਵੀ ਸੁਪਨੇ ਹੋਣਗੇ ਮਨ ਦੇ ਵਿੱਚ ਕਿ ਮੈਂ ਅੱਗੇ ਅੱਗੇ ਆ ਕੁਝ ਕਰਾਂ, ਕਿਹੜੇ ਕਿਹੜੇ ਸੁਪਨੇ ਨੇ?
ਮੇਰਾ ਸੁਪਨਾ ਹੁਣ ਇਹੀ ਹੈ ਕਿ ਮੈਂ ਆਪਣੇ ਭਰਾਵਾਂ ਦੀ ਮਦਦ ਕਰਾਂ ਜਿਹੜੇ ਅੱਜ ਕੱਲ੍ਹ ਨਸ਼ੇ ਦੇ ਦਲਦਲ 'ਚ ਬੈਠੇ ਨੇ। ਔਰ ਇੱਕ ਸੁਪਨਾ ਇਹ ਹੈ ਕਿ ਇੱਕ ਮੈਂ ਮੁਹਿੰਮ ਚਲਾਉਣੀ ਹੈ, ਨਸ਼ਾ ਛੁਡਾਓ ਪੰਜਾਬ ਬਚਾਓ। ਸੋ ਉਸ ਮੁਹਿੰਮ ਦੇ ਵਿੱਚ ਜਿੰਨੇ ਨੌਜਵਾਨ ਨੇ ਉਹ ਜੁੜਨ, ਤਾਂ ਕਿ ਆਪਾਂ ਉਹ ਨੌਜਵਾਨ ਭੈਣ ਭਰਾਵਾਂ ਦੀ ਮਦਦ ਕਰੀਏ ਜਿਹੜੇ ਅੱਜ ਨਸ਼ੇ ਦੇ ਦਲਦਲ 'ਚ ਫਸੇ ਹੋਏ ਨੇ।
ਜੀ, ਬਹੁਤ ਬਹੁਤ ਧੰਨਵਾਦ। ਸੋ ਤਰੁਣ ਸ਼ਰਮਾ ਖਿਡਾਰੀ ਮੌਜੂਦ ਨੇ ਲੁਧਿਆਣਾ ਦੇ ਮਿੰਨੀ ਸਕੱਤਰੇਤ ਦੇ ਵਿੱਚ, ਡੀਸੀ ਸਾਹਿਬ ਨੂੰ ਜਿਹੜਾ ਹੈ ਧੰਨਵਾਦ ਕਰਨ ਦੇ ਲਈ ਪਹੁੰਚੇ ਨੇ। ਉਹਨਾਂ ਨੇ ਸਰਦਾਰ ਭਗਵੰਤ ਸਿੰਘ ਮਾਨ ਤੇ ਹੋਰ ਜਿਹੜੇ ਅਧਿਕਾਰੀ ਨੇ ਉਹਨਾਂ ਦਾ ਧੰਨਵਾਦ ਕੀਤਾ ਕਿ ਆਊਟਸੋਰਸ ਤੇ ਹੀ ਚਾਹੇ ਨੌਕਰੀ ਦਿੱਤੀ, ਪਰ ਨੌਕਰੀ ਦਿੱਤੀ ਤੇ ਉਹਨਾਂ ਦਾ ਜਿਹੜਾ ਸੁਪਨਾ ਹੈ ਉਹ ਪੂਰਾ ਹੋਇਆ। ਤੇ ਨਾਲ ਹੀ ਉਹਨਾਂ ਨੇ ਕਿਹਾ ਕਿ ਜਿਹੜਾ ਨਸ਼ੇ ਛੁਡਾਓ ਪੰਜਾਬ ਬਚਾਓ ਮੁਹਿੰਮ ਵੀ ਜਿਹੜੀ ਹੈ ਉਹਨਾਂ ਦੇ ਵੱਲੋਂ ਇੱਕ ਸੁਪਨਾ ਹੈ ਤੇ ਉਹ ਚਲਾਈ ਜਾਏਗੀ ਤੇ ਪੰਜਾਬ ਨੂੰ ਨਸ਼ਾ ਮੁਕਤ ਕਰਵਾਇਆ ਜਾਏਗਾ। ਵੀਡੀਓ ਜਰਨਲਿਸਟ ਹਰਜੀਤ ਸਿੰਘ ਕਾਕਾ ਦੇ ਨਾਲ ਦੀਪਕ ਕਤਿਆਲ ਦਾ summer news ludhiana।